ਸਟਾਰਟ। ਚਿੜੀ ਤੇ ਘੁੱਗੀ ਇੱਕੋ ਦਰੱਖਤ ਉੱਪਰ ਰਹਿੰਦੀਆਂ ਸਨ ਡੰਡੀ। ਚਿੜੀ ਤੇ ਘੁੱਗੀ ਦਿਨ ਵਿੱਚ ਇੱਧਰ-ਉੱਧਰ ਚੋਗਾ ਲੈਣ ਚਲੀਆਂ ਜਾਂਦੀਆਂ ਸਨ ਡੰਡੀ। ਸ਼ਾਮ ਨੂੰ ਉਹ ਆਪੋ-ਆਪਣੇ ਆਲ੍ਹਣੇ ਵਿੱਚ ਆ ਜਾਂਦੀਆਂ ਸਨ ਡੰਡੀ। ਇੱਕ ਦਿਨ ਘੁੱਗੀ ਘੁੰਮਦੀ ਫਿਰਦੀ ਚੋਗਾ ਲੈਣ ਲਈ ਇੱਕ ਬਗੀਚੇ ਵਿੱਚ ਚਲੀ ਗਈ ਡੰਡੀ। ਬਗੀਚੇ ਵਿੱਚ ਰੰਗ-ਬਰੰਗੇ ਫੁੱਲ ਸਨ ਡੰਡੀ। ਘੁੱਗੀ ਰੰਗ-ਬਰੰਗੇ ਫੁੱਲਾਂ ਨੂੰ ਵੇਖ ਕੇ ਬਹੁਤ ਖੁਸ਼ ਹੋਈ ਡੰਡੀ। ਫਿਰ ਘੁੱਗੀ ਰੋਜ਼ਾਨਾ ਬਗੀਚੇ ਵਿੱਚ ਜਾਣ ਲੱਗ ਪਈ ਡੰਡੀ। ਘੁੱਗੀ ਸਾਰਾ ਦਿਨ ਰੰਗ-ਬਰੰਗੇ ਫੁੱਲਾਂ ਵਿੱਚ ਹੀ ਰਹਿਣ ਲੱਗ ਪਈ ਡੰਡੀ। ਫੁੱਲਾਂ ਵਿੱਚ ਘੁੰਮ-ਫਿਰ ਕੇ ਬਹੁਤ ਖੁਸ਼ ਹੁੰਦੀ ਡੰਡੀ। ਘੁੱਗੀ ਬਗੀਚੇ ਵਿੱਚੋਂ ਹੀ ਚੋਗਾ ਇਕੱਠਾ ਕਰਦੀ ਰਹਿੰਦੀ ਸੀ ਡੰਡੀ। ਘੁੱਗੀ ਨੂੰ ਬਗੀਚੇ ਵਿੱਚੋਂ ਚੋਗਾ ਸੌਖਾ ਨਹੀਂ ਮਿਲਦਾ ਸੀ ਡੰਡੀ। ਪਰ ਘੁੱਗੀ ਹੁਣ ਚੋਗੇ ਲਈ ਹੋਰ ਕਿਧਰੇ ਜਾਣਾ ਪਸੰਦ ਨਹੀਂ ਕਰਦੀ ਸੀ ਡੰਡੀ। ਘੁੱਗੀ ਸ਼ਾਮ ਨੂੰ ਵੀ ਕੁਝ ਦਿਨ ਹੀ ਚਿੜੀ ਕੋਲ ਆਪਣੇ ਆਲ੍ਹਣੇ ਵਿੱਚ ਗਈ ਡੰਡੀ। ਉਸਨੇ ਬਗੀਚੇ ਵਿੱਚ ਹੀ ਇੱਕ ਰੰਗ-ਬਰੰਗੇ ਫੁੱਲਾਂ ਦੇ ਬੂਟੇ ਉੱਪਰ ਆਪਣਾ ਆਲ੍ਹਣਾ ਬਣਾ ਲਿਆ ਡੰਡੀ। ਉਸਨੇ ਆਪਣੀ ਸਹੇਲੀ ਚਿੜੀ ਨੂੰ ਵੀ ਬਗੀਚੇ ਵਿੱਚ ਆ ਜਾਣ ਲਈ ਆਖਿਆ ਡੰਡੀ। ਚਿੜੀ ਵੀ ਘੁੱਗੀ ਦੇ ਕਹਿਣ 'ਤੇ ਬਗੀਚੇ ਵਿੱਚ ਗੇੜਾ ਮਾਰਨ ਲੱਗ ਪਈ ਡੰਡੀ। ਚਿੜੀ ਬਗੀਚੇ ਵਿੱਚ ਆ ਕੇ ਸਭ ਤੋਂ ਪਹਿਲਾਂ ਘੁੱਗੀ ਨੂੰ ਮਿਲਦੀ ਡੰਡੀ। ਉਹ ਦੋਵੇਂ ਜਣੀਆਂ ਕਿੰਨੀ ਦੇਰ ਗੱਲਾਂ ਕਰਦੀਆਂ ਰਹਿੰਦੀਆਂ ਡੰਡੀ। ਚਿੜੀ ਭੈਣ, ਤੂੰ ਤੇ ਇੱਥੇ ਫੁੱਲਾਂ ਵਿੱਚ ਫਿਰਦੀ ਹੋਈ ਹੋਰ ਵੀ ਸੋਹਣੀ ਲੱਗਦੀ ਹੈਂ ਡੰਡੀ। ਇੱਕ ਦਿਨ ਘੁੱਗੀ ਨੇ ਗੱਲਾਂ ਵਿੱਚ ਚਿੜੀ ਨੂੰ ਆਖਿਆ ਡੰਡੀ। ਘੁੱਗੀ ਚਾਹੁੰਦੀ ਸੀ ਕਿ ਚਿੜੀ ਨੇ ਆਪਣਾ ਆਲ੍ਹਣਾ ਬਗੀਚੇ ਵਿੱਚ ਨਾ ਬਣਾਇਆ ਡੰਡੀ। ਉਹ ਸ਼ਾਮ ਨੂੰ ਆਪਣੇ ਕੰਡਿਆਲੀ ਝਾੜੀ ਵਿਚਲੇ ਆਲ੍ਹਣੇ ਵਿੱਚ ਚਲੀ ਜਾਂਦੀ ਹੈ ਡੰਡੀ। ਫਿਰ ਇੱਕ ਦਿਨ ਘੁੱਗੀ ਚਿੜੀ ਨੂੰ ਆਪਣੇ ਆਲ੍ਹਣੇ ਵਿੱਚ ਲੈ ਗਈ ਡੰਡੀ।
ਵੱਖ ਚਿੜੀ ਭੈਣ, ਮੇਰਾ ਆਲ੍ਹਣਾ ਕਿਵੇਂ ਵੰਨ-ਸੁਵੰਨੀ ਖ਼ੁਸ਼ਬੋ ਨਾਲ ਭਰਿਆ ਪਿਆ ਡੰਡੀ। ਤੂੰ ਵੀ ਇੱਥੇ ਬਗੀਚੇ ਵਿੱਚ ਹੀ ਆਪਣਾ ਆਲ੍ਹਣਾ ਬਣਾ ਲੈ ਡੰਡੀ। ਘੁੱਗੀ ਨੇ ਆਖਿਆ ਡੰਡੀ। ਘੁੱਗੀ ਭੈਣ, ਮੈਂ ਤੇ ਕੰਡਿਆਲੀ ਝਾੜੀ ਵਿੱਚ ਹੀ ਠੀਕ ਹਾਂ ਡੰਡੀ। ਚਿੜੀ ਦਾ ਜਵਾਬ ਸੀ ਡੰਡੀ। ਚਿੜੀ ਭੈਣ, ਇੱਥੇ ਆਪਾਂ ਨੂੰ ਕੋਈ ਡਰ ਨਹੀਂ ਹੈ ਡੰਡੀ। ਮੇਰਾ ਆਲ੍ਹਣਾ ਸੰਘਣੇ ਪੱਤਿਆਂ ਤੇ ਫੁੱਲਾਂ ਵਿੱਚ ਲੁਕਿਆ ਹੋਣ ਕਰਕੇ ਬਾਹਰੋਂ ਕਿਸੇ ਨੂੰ ਨਹੀਂ ਦਿਸਦਾ ਡੰਡੀ। ਤੂੰ ਵੀ ਇੱਥੇ ਬਗੀਚੇ ਵਿੱਚ ਹੀ ਆ ਜਾ ਡੰਡੀ। ਮੈਂ ਤੇਰੇ ਨਾਲ ਆਲ੍ਹਣਾ ਬਣਾ ਦੇਵਾਂਗੀ ਡੰਡੀ। ਇੱਥੇ ਇਕੱਠੀਆਂ ਰਿਹਾ ਕਰਾਂਗੀਆਂ ਡੰਡੀ। ਘੁੱਗੀ ਨੇ ਆਪਣੇ ਵੱਲੋਂ ਚਿੜੀ ਨੂੰ ਦੁਬਾਰਾ ਸਮਝਾਇਆ ਡੰਡੀ। ਪਰ ਚਿੜੀ ਨਾ ਮੰਨੀ ਡੰਡੀ। ਚਿੜੀ ਬਹੁਤ ਹੀ ਸਿਆਣੀ ਸੀ ਡੰਡੀ। ਇਹਨਾਂ ਫੁੱਲਾਂ ਦੀ ਖ਼ੁਸ਼ਬੋ ਥੋੜ੍ਹ ਚਿਰੀ ਹੈ ਡੰਡੀ। ਇਸ ਬਗੀਚੇ ਵਿੱਚ ਆਲ੍ਹਣਾ ਬਣਾਉਣਾ ਖ਼ਤਰਾ ਸਹੇੜਨ ਵਾਲੀ ਗੱਲ ਹੈ ਡੰਡੀ। ਚਿੜੀ ਸੋਚਦੀ ਡੰਡੀ। ਚਿੜੀ ਸ਼ਾਮ ਨੂੰ ਆਪਣੇ ਕੰਡਿਆਲੀ ਝਾੜੀ ਵਾਲੇ ਆਲ੍ਹਣੇ ਵਿੱਚ ਹੀ ਚਲੀ ਜਾਂਦੀ ਸੀ ਡੰਡੀ। ਕੁਝ ਦਿਨਾਂ ਬਾਅਦ ਪਤਝੜ ਰੁੱਤ ਆ ਗਈ ਡੰਡੀ। ਬਗੀਚੇ ਵਿਚਲੇ ਸਾਰੇ ਫੁੱਲਾਂ ਦੇ ਬੂਟੇ ਸੁੱਕ ਗਏ ਡੰਡੀ। ਸੁੱਕੇ ਫੁੱਲਾਂ ਦੇ ਬੂਟੇ ਤੇ ਘੁੱਗੀ ਦਾ ਆਲ੍ਹਣਾ ਦੂਰੋਂ ਹੀ ਹਰੇਕ ਦੀ ਨਜ਼ਰ ਪੈਣ ਲੱਗ ਪਿਆ ਸੀ ਡੰਡੀ। ਘੁੱਗੀ ਭੈਣ, ਤੈਨੂੰ ਆਪਣਾ ਆਲ੍ਹਣਾ ਕੁਝ ਦਿਨਾਂ ਲਈ ਕਿਧਰੇ ਹੋਰ ਬਣਾ ਲੈਣਾ ਚਾਹੀਦਾ ਹੈ ਡੰਡੀ। ਇੱਥੇ ਹੁਣ ਤੂੰ ਸੁਰੱਖਿਅਤ ਨਹੀਂ ਹੈਂ ਡੰਡੀ। ਇੱਕ ਦਿਨ ਚਿੜੀ ਨੇ ਘੁੱਗੀ ਨੂੰ ਸਲਾਹ ਦਿੱਤੀ ਡੰਡੀ। ਕੁਝ ਦਿਨਾਂ ਦੀ ਹੀ ਗੱਲ ਹੈ ਡੰਡੀ। ਬੂਟਿਆਂ 'ਤੇ ਨਵੇਂ ਪੱਤੇ ਆ ਜਾਣੇ ਹਨ ਡੰਡੀ। ਮੇਰਾ ਆਲ੍ਹਣਾ ਫਿਰ ਲੋਕਾਂ ਦੀਆਂ ਨਜ਼ਰਾਂ ਤੋਂ ਓਹਲੇ ਹੋ ਜਾਣਾ ਡੰਡੀ। ਉਂਜ ਵੀ ਮੈਥੋਂ ਤੇਰੇ ਵਾਂਗ ਕੰਡਿਆਂ ਨਾਲ ਖੰਭ ਨਹੀਂ ਪੜਵਾਏ ਜਾਂਦੇ ਡੰਡੀ। ਘੁੱਗੀ ਨੇ ਨੱਕ ਚੜ੍ਹਾਉਂਦੇ ਹੋਏ ਜਵਾਬ ਦਿੱਤਾ ਡੰਡੀ। ਚਿੜੀ ਘੁੱਗੀ ਨੂੰ ਹੋਰ ਕਿਸ ਤਰ੍ਹਾਂ ਸਮਝਾਉਂਦੀ, ਉਹ ਚੁੱਪ-ਚਾਪ ਆਪਣੇ ਆਲ੍ਹਣੇ ਵਿੱਚ ਚਲੀ ਗਈ ਡੰਡੀ। ਉਸੇ ਸ਼ਾਮ ਮਾਲੀ ਆਇਆ। ਮਾਲੀ ਆਣ ਕੇ ਫੁੱਲਾਂ ਦੇ ਸੁੱਕੇ ਬੂਟਿਆਂ ਨੂੰ ਵੱਢਣ ਲੱਗਾ ਡੰਡੀ। ਉਸ ਨੇ ਕਿਆਰੀਆਂ ਖਾਲੀ ਕਰਕੇ ਨਵੇਂ ਫੁੱਲ ਬੀਜਣੇ ਸਨ। ਡੰਡੀ। ਉਹ ਘੁੱਗੀ ਦੇ ਆਲ੍ਹਣੇ ਵਾਲੇ ਸੁੱਕੇ ਬੂਟੇ ਨੂੰ ਵੀ ਵੱਢਣ ਲੱਗਾ। ਡੰਡੀ। ਘੁੱਗੀ ਨੇ ਮਾਲੀ ਅੱਗੇ ਇਸ ਬੂਟੇ ਨੂੰ ਛੱਡ ਦੇਣ ਦਾ ਵਾਸਤਾ ਪਾਇਆ। ਡੰਡੀ। ਮਾਲੀ ਬੇਹੱਦ ਸਿਆਣਾ ਸੀ। ਡੰਡੀ। ਉਹ ਕਿਸੇ ਦਾ ਘਰ ਨਹੀਂ ਉਜਾੜਨਾ ਚਾਹੁੰਦਾ ਸੀ। ਡੰਡੀ। ਉਸਨੇ ਘੁੱਗੀ ਦੇ ਆਲ੍ਹਣੇ ਵਾਲਾ ਬੂਟਾ ਨਾ ਵੱਢਿਆ। ਡੰਡੀ। ਘੁੱਗੀ ਬਹੁਤ ਖੁਸ਼ ਹੋਈ। ਡੰਡੀ। ਕੁਝ ਦਿਨਾਂ ਦੀ ਹੀ ਗੱਲ ਸੀ। ਡੰਡੀ। ਕੁਝ ਦਿਨਾਂ ਬਾਅਦ ਸੁੱਕੇ ਫੁੱਲਾਂ ਦੇ ਬੂਟੇ 'ਤੇ ਨਵੇਂ ਪੱਤੇ ਨਿਕਲ ਆਉਣੇ ਸਨ। ਡੰਡੀ। ਪਰ ਬੱਚਿਓ, ਜਿਸ ਆਫ਼ਤ ਆਉਣ ਦਾ ਸਾਨੂੰ ਪਹਿਲਾਂ ਹੀ ਪਤਾ ਹੋਵੇ, ਡੰਡੀ, ਉਹ ਅਗੇਤੀ ਪਛੇਤੀ ਆ ਕੇ ਹੀ ਰਹਿੰਦੀ ਹੈ। ਡੰਡੀ। ਭਵਿੱਖ ਵਿੱਚ ਆਉਣ ਵਾਲੀਆਂ ਆਫ਼ਤਾਂ ਤੋਂ ਸਾਨੂੰ ਪਹਿਲਾਂ ਹੀ ਸੁਚੇਤ ਹੋ ਜਾਣਾ ਚਾਹੀਦਾ ਹੈ। ਡੰਡੀ। ਘੁੱਗੀ ਮੂਰਖ ਤੇ ਅੜੀਅਲ ਸੀ। ਡੰਡੀ। ਉਹ ਕਿਸੇ ਦੀ ਵੀ ਨਹੀਂ ਮੰਨਦੀ ਸੀ। ਡੰਡੀ। ਫੁੱਲਾਂ ਦੇ ਸੁੱਕੇ ਬੂਟੇ 'ਤੇ ਉਸ ਦਾ ਆਲ੍ਹਣਾ ਇੱਕ ਕਾਂ ਦੀ ਨਜ਼ਰ ਪੈ ਗਿਆ। ਡੰਡੀ। ਘੁੱਗੀ ਆਲ੍ਹਣੇ ਵਿੱਚ ਸੁੱਤੀ ਪਈ ਸੀ। ਡੰਡੀ। ਕਾਂ ਘੁੱਗੀ ਨੂੰ ਠੂੰਗੇ ਮਾਰਨ ਲੱਗਾ। ਡੰਡੀ। ਘੁੱਗੀ ਨੇ ਕਾਂ ਨੂੰ ਇੰਜ ਨਾ ਕਰਨ ਲਈ ਕਿਹਾ, ਪਰ ਉਹ ਨਾ ਮੰਨਿਆ। ਉਹ ਘੁੱਗੀ ਦੇ ਸਾਰੇ ਆਂਡੇ ਭੰਨ ਕੇ ਪੀ ਗਿਆ। ਡੰਡੀ। ਕਾਂ ਨੇ ਠੂੰਗੇ ਮਾਰ-ਮਾਰ ਕੇ ਘੁੱਗੀ ਨੂੰ ਜ਼ਖ਼ਮੀ ਕਰ ਦਿੱਤਾ ਸੀ। ਡੰਡੀ। ਗੁੱਸੇ ਨਾਲ ਭਰੀ-ਪੀਤੀ ਘੁੱਗੀ ਆਪਣੀ ਸਹੇਲੀ ਚਿੜੀ ਕੋਲ ਪਹੁੰਚ ਗਈ। ਡੰਡੀ। ਉਹ ਕਾਂ ਕੋਲੋਂ ਬਦਲਾ ਲੈਣਾ ਚਾਹੁੰਦੀ ਸੀ। ਡੰਡੀ। ਘੁੱਗੀ ਭੈਣ, ਆਪਾਂ ਕਾਂ ਤੋਂ ਬਦਲਾ ਨਹੀਂ ਲੈ ਸਕਦੀਆਂ। ਡੰਡੀ। ਚਿੜੀ ਨੇ ਉਸਨੂੰ ਸਮਝਾਇਆ। ਡੰਡੀ। ਹੁਣ ਘੁੱਗੀ ਵੀ ਚਿੜੀ ਕੋਲ ਹੀ ਕੰਡਿਆਲੀ ਝਾੜੀ ਵਿੱਚ ਆਪਣਾ ਨਵਾਂ ਆਲ੍ਹਣਾ ਬਣਾਉਣ ਲੱਗ ਪਈ ਸੀ। ਡੰਡੀ।